ਮੀਂਹਾਂ ਵਾਲੇ ਮੌਸਮ ਦੇ ਵਿੱਚ ਕਿਵੇਂ ਤੁਸੀਂ ਸੱਪਾਂ ਨੂੰ ਘਰ ਵੜਨ ਤੋਂ ਰੋਕ ਸਕਦੇ ਹੋ? ਬਸ ਆ ਛੋਟਾ ਜਿਹਾ ਕੰਮ ਕਰਨਾ ਹੈ, ਬਰਸਾਤਾਂ ਦੇ ਵਿੱਚ ਸੱਪ ਤੁਹਾਡੇ ਘਰਾਂ ਵੱਲ ਮੂੰਹ ਵੀ ਨਹੀਂ ਕਰਨਗੇ। ਇਹ ਪੌਦੇ ਨੋਟ ਕਰ ਲਓ ਜਿਹੜੇ ਸੱਪਾਂ ਨੂੰ ਦੂਰ ਭਜਾ ਦਿੰਦੇ ਨੇ। ਜੀ ਹਾਂ, ਬਰਸਾਤ ਦਾ ਮੌਸਮ ਸ਼ੁਰੂ ਹੋ ਚੁੱਕਾ ਹੈ। ਦੇਸ਼ ਦੇ ਕਈ ਰਾਜਾਂ ਦੇ ਵਿੱਚ ਹੜ੍ਹ ਵੀ ਸਮੱਸਿਆ ਬਣ ਗਏ ਨੇ ਤੇ ਇਸ ਕਰਕੇ ਨਾ ਸਿਰਫ ਲੋਕਾਂ ਨੂੰ ਪਾਣੀ ਤੋਂ ਹੋਣ ਵਾਲੀਆਂ ਬਿਮਾਰੀਆਂ, ਇਨਫੈਕਸ਼ਨਾਂ ਆਦਿ ਦਾ ਸ਼ਿਕਾਰ ਹੋਣਾ ਪੈਂਦਾ ਹੈ, ਸਗੋਂ ਕਈ ਵਾਰ ਕੀੜੇ ਮਕੌੜੇ ਜਾਂ ਜਾਨਵਰ ਵੀ ਕੱਟ ਜਾਂਦੇ ਨੇ ਤੇ ਘਰਾਂ ਦੇ ਵਿੱਚ ਦਾਖਲ ਵੀ ਹੋ ਜਾਂਦੇ ਨੇ। ਜਿਨ੍ਹਾਂ ਦੇ ਪਿੰਡਾਂ, ਪਹਾੜੀਆਂ, ਜੰਗਲਾਂ, ਪਾਰਕਾਂ, ਨਦੀਆਂ, ਨਾਲਿਆਂ ਆਦਿ ਦੇ ਨੇੜੇ ਘਰ ਹੁੰਦੇ ਨੇ, ਉਹਨਾਂ ਨੂੰ ਜ਼ਿਆਦਾ ਮੁਸ਼ਕਲ ਦੇਖਣੀ ਪੈਂਦੀ ਹੈ। ਖਾਸ ਤੌਰ ਤੇ ਜਿਨ੍ਹਾਂ ਦੇ ਘਰ ਗਰਾਊਂਡ ਫਲੋਰ, ਪਹਿਲੀ ਮੰਜ਼ਿਲ ਤੇ ਨੇ, ਉਹਨਾਂ ਨੂੰ ਹਰ ਤਰ੍ਹਾਂ ਦੇ ਜੀਵ ਜੰਤੂਆਂ ਤੋਂ ਦੂਰ ਰਹਿਣਾ ਪੈਂਦਾ ਹੈ। ਤੁਸੀਂ ਵੱਖ-ਵੱਖ ਕੀਟਨਾਸ਼ਕਾਂ ਜਾਂ ਘਰੇਲੂ ਉਪਚਾਰਾਂ ਦੇ ਨਾਲ ਛੋਟੇ ਕੀੜੇ ਮਕੌੜਿਆਂ ਨੂੰ ਆਸਾਨੀ ਦੇ ਨਾਲ ਮਾਰ ਸਕਦੇ ਹੋ, ਪਰ ਸੋਚੋ ਅਗਰ ਤੁਹਾਡੇ ਘਰ ਸੱਪ ਆ ਜਾਣ ਤਾਂ ਤੁਸੀਂ ਉਹਨਾਂ ਦਾ ਹੱਲ ਕਿਵੇਂ ਕਰੋਗੇ? ਜੀ ਹਾਂ, ਬਰਸਾਤ ਦਾ ਮੌਸਮ ਹੈ ਤਾਂ ਕਈ ਵਾਰ ਸੱਪ ਘਰਾਂ ਦੇ ਅੰਦਰ ਦਾਖਲ ਹੋ ਜਾਂਦੇ ਨੇ। ਅਜਿਹੇ ਦੇ ਵਿੱਚ ਤੁਸੀਂ ਕੁਝ ਪੌਦੇ ਨੋਟ ਕਰਨੇ ਨੇ ਜਿਸ ਦੇ ਨਾਲ ਸੱਪ ਤੁਹਾਡੇ ਘਰਾਂ ਤੋਂ ਦੂਰ ਭੱਜਣਗੇ। ਘਰ ਦੀ ਬਾਲਕੋਨੀ, ਛੱਤ ਜਾਂ ਦਰਵਾਜ਼ੇ ਤੇ ਤੁਸੀਂ ਇਹਨਾਂ ਪੌਦਿਆਂ ਦੀ ਵਰਤੋਂ ਕਰ ਸਕਦੇ ਹੋ। ਸਭ ਤੋਂ ਪਹਿਲੀ ਗੱਲ ਦੱਸੀਏ ਤਾਂ ਸਭ ਤੋਂ ਵੱਡਾ ਪੌਦਾ ਜਿਹਨੂੰ ਸਰਪਗੰਧਾ ਕਿਹਾ ਜਾਂਦਾ ਹੈ, ਇੱਕ ਔਸ਼ਧੀ ਪੌਦਾ ਹੈ ਜਿਸ ਦੇ ਕੁਦਰਤੀ ਗੁਣ ਸੱਪਾਂ ਨੂੰ ਤੁਹਾਡੇ ਘਰ ਤੋਂ ਦੂਰ ਰੱਖਦੇ ਨੇ। ਬਰਸਾਤ ਦੇ ਮੌਸਮ ਦੇ ਵਿੱਚ ਆਪਣੇ ਘਰ, ਵਿਹੜੇ ਜਾਂ ਛੱਤ ਜਾਂ ਬਾਲਕੋਨੀ ਜਾਂ ਮੁੱਖ ਪ੍ਰਵੇਸ਼ ਦੁਆਰ ਤੇ ਤੁਸੀਂ ਆਲੇ ਦੁਆਲੇ ਲਗਾਓ। ਖਾਸ ਤੌਰ ਤੇ ਇਹ ਬੂਟਾ ਉਹਨਾਂ ਲੋਕਾਂ ਨੂੰ ਲਗਾਉਣਾ ਚਾਹੀਦਾ ਹੈ ਜਿਨ੍ਹਾਂ ਦੇ ਇਲਾਕੇ ਦੇ ਵਿੱਚ ਸੱਪਾਂ ਦਾ ਆਵਾਸ ਹੈਗਾ ਹੈ ਤੇ ਉਸ ਦੇ ਨਾਲ ਹੀ ਇਸ ਪੌਦੇ ਦੀ ਬਦਬੂ ਬਹੁਤ ਜ਼ਿਆਦਾ ਮਾੜੀ ਹੁੰਦੀ ਹੈ ਜੋ ਸੱਪ ਬਰਦਾਸ਼ਤ ਨਹੀਂ ਕਰ ਸਕਦੇ। ਇਸ ਦੇ ਨਾਲ ਹੀ ਕੀੜੇ ਮਕੌੜਿਆਂ ਦੇ ਕੱਟਣ ਤੋਂ ਬਾਅਦ ਵੀ ਇਸ ਦੇ ਪੱਤੇ ਜਿਹੜੇ ਨੇ ਇਲਾਜ ਦੇ ਲਈ ਵਰਤੇ ਜਾਂਦੇ ਆ। ਪੱਤਿਆਂ ਤੇ ਸੱਕ ਦੀ ਵਰਤੋਂ ਬਿੱਛੂਆਂ ਤੇ ਮੱਕੜੀਆਂ ਦੇ ਜ਼ਹਿਰ ਨੂੰ ਬੇਅਸਰ ਕਰਨ ਦੇ ਲਈ ਵੀ ਕੀਤੀ ਜਾਂਦੀ ਹੈ। ਹੋਰ ਕਿਹੜੇ ਪੌਦੇ ਨੇ? ਅਗਰ ਸਰਪਗੰਧਾ ਦਾ ਪੌਦਾ ਤੁਸੀਂ ਖਰੀਦਣਾ ਹੈ ਪਰ ਤੁਸੀਂ ਨਹੀਂ ਜਾਣਦੇ ਕਿਹੋ ਜਿਹਾ ਦਿਖਾਈ ਦਿੰਦਾ ਹੈ, ਤਾਂ ਇਸ ਦੀ ਜੜ ਜਿਹੜੀ ਹੈ ਪੀਲੀ ਹੁੰਦੀ ਹੈ, ਭੂਰੇ ਰੰਗ ਦੀ ਹੁੰਦੀ ਹੈ, ਪੱਤੇ ਚਮਕਦਾਰ ਹਰੇ ਹੁੰਦੇ ਨੇ। ਸਰਪਗੰਧਾ ਦੇ ਨਾਲ ਨਾਲ ਤੁਸੀਂ ਲਸਣ ਦਾ ਪੌਦਾ ਲਗਾ ਸਕਦੇ ਹੋ, ਮਗਵਰਟ ਦਾ ਪੌਦਾ ਲਗਾ ਸਕਦੇ ਹੋ, ਸੱਪ ਦਾ ਬੂਟਾ ਜਾਂ ਜਿਹਨੂੰ ਸੱਸ ਦੀ ਜੀਭ ਕਹਿੰਦੇ ਆ, ਇਹ ਵੀ ਇੱਕ ਪੌਦਾ ਮਿਲਦਾ ਹੈ। ਤੁਲਸੀ ਲਗਾ ਸਕਦੇ ਹੋ, ਪਿਆਜ਼ ਲਗਾ ਸਕਦੇ ਹੋ, ਸੁਸਾਇਟੀ ਗਾਰਲਿਕ, ਲੈਮਨ ਗ੍ਰਾਸ ਲਗਾ ਸਕਦੇ ਹੋ। ਇਹ ਸਾਰੇ ਪੌਦੇ ਸੱਪਾਂ ਦੇ ਨਾਲ ਨਾਲ ਹੋਰ ਵੀ ਕੀੜੇ ਮਕੌੜੇ ਜਿਹੜੇ ਘੁੰਮਦੇ ਨੇ, ਅਕਸਰ ਮੱਛਰ ਵੀ ਹੁੰਦੇ ਨੇ, ਇਹਨਾਂ ਸਾਰੇ ਕੀੜੇ ਮਕੌੜਿਆਂ ਨੂੰ ਤੁਹਾਡੇ ਘਰ ਤੋਂ ਕੋਸਾ ਦੂਰ ਰੱਖਣਗੇ ਜੋ ਮੀਂਹ ਦੇ ਵਿੱਚ ਜ਼ਿਆਦਾਤਰ ਸਾਡੇ ਲਈ ਪਰੇਸ਼ਾਨੀ ਬਣ ਜਾਂਦੇ ਨੇ। ਇਸ ਰਿਪੋਰਟ ਨੂੰ ਅੱਗੇ ਤੱਕ ਸ਼ੇਅਰ ਕਰੋ, ਬਾਕੀ ਲੋਕਾਂ ਦਾ ਵੀ ਭਲਾ ਹੋ ਜਾਏ।